ਸਤਿਗੁਰੂ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਾਣੀ ਦੁਆਰਾ ਕਿਰਪਾ ਕਰਦੇ ਨੇ ਕਿ ਜਿਹੜਾ ਵੀ ਸੰਸਾਰ ਤੇ ਆਇਆ, ਪੱਕੀ ਗੱਲ ਹੈ ਉਹਨੇ ਸੰਸਾਰ ਤੋਂ ਇੱਕ ਦਿਨ ਜਾਣਾ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ ਵਾਰੀ ਸਿਰ। ਸਵਾਸਾਂ ਦੀ ਮਿਲੀ ਹੋਈ ਪੂੰਜੀ ਦਾ ਭੁਗਤਾਨ ਕਰਨ ਉਪਰੰਤ ਸੰਸਾਰ ਨੂੰ ਅਲਵਿਦਾ ਕਹਿ ਕੇ ਇੱਥੋਂ ਰਵਾਨਾ ਹੋਣਾ ਹੀ ਹੈ। ਪਰ ਜਿਹੜਾ ਅਗਲਾ ਬਚਨ ਹੈ ਕਿ ਜਿਸ ਕੇ ਜੀ ਪਰਾਨ ਹੈ ਕਿਉ ਸਾਹਿਬ ਮਨੋ ਵਿਸਾਰੀਐ। ਸਤਿਗੁਰੂ ਕਿਰਪਾ ਕਰਦੇ ਨੇ ਕਿ ਜਿਸ ਪਰਮਾਤਮਾ ਨੇ ਜਿੰਦ ਬਖਸ਼ੀ ਹੈ, ਪ੍ਰਾਣ ਬਖਸ਼ਿਸ਼ ਕੀਤੇ ਨੇ, ਉਹਨੂੰ ਅਸੀਂ ਕਿਉਂ ਭੁਲਾਈਏ? ਉਸ ਰੱਬ ਨੂੰ ਭੁਲਾਉਣ ਵਾਲੀ ਗਲਤੀ ਕਿਉਂ ਕਰੀਏ? ਬਸ ਜਿਹੜਾ ਮੇਨ ਮੁੱਖ ਕੰਮ ਹੈ ਉਹ ਇਹੋ ਹੀ ਹੈ ਕਿ ਉਹ ਜ਼ਰੂਰ ਕਰਨਾ ਚਾਹੀਦਾ। ਪਰ ਇਹ ਕਰਮ ਜਿਸ ਕਰਕੇ ਮਨੁੱਖਾ ਜਨਮ ਪ੍ਰਾਪਤ ਹੋਇਆ, ਜਨਮ ਮਿਲਣ ਤੋਂ ਪਹਿਲੇ ਵੀ ਮਨੁੱਖ ਦੀਆਂ ਇਹ ਬੇਨਤੀਆਂ, ਮਾਤਾ ਦੇ ਗਰਭ ਤੋਂ ਬਾਹਰ ਆਉਣ ਤੋਂ ਪਹਿਲੇ ਵੀ ਇਹੋ ਹੀ ਬੇਨਤੀਆਂ ਕਿ ਮੈਂ ਸਿਮਰਨ ਕਰਾਂਗਾ, ਸ਼ੁਭ ਕਰਮ ਕਰਾਂਗਾ, ਭਲਾਈ ਦੇ ਕਰਮ ਕਰਾਂਗਾ। ਪਰ ਸੰਸਾਰ ਦੀ ਹਵਾ ਇਹੋ ਜਿਹੀ ਲੱਗਦੀ ਹੈ ਕਿ ਕੋਈ ਵਿਰਲਾ ਹੀ ਹੈ ਜਿਹੜਾ ਯਾਦ ਰੱਖੇ, ਆਮ ਬੰਦਾ ਭੁੱਲ ਹੀ ਜਾਂਦਾ। ਜਿਹੜਾ ਯਾਦ ਰੱਖਦਾ ਹੈ ਮਨ ਉਹਦੇ ਤੇ ਗੁਰੂ ਦੀ ਵੱਡੀ ਕਿਰਪਾ, ਇਸੇ ਕਰਕੇ ਹੀ ਉਹ ਯਾਦ ਰੱਖਦਾ ਹੈ, ਤਦ ਹੀ ਉਹ ਚੇਤਾ ਰੱਖਦਾ ਹੈ ਕਿ ਜਿਸ ਪਰਮੇਸ਼ਰ ਨੇ ਇਹ ਜਿੰਦ ਬਖਸ਼ੀ, ਪ੍ਰਾਣ ਚੱਲ ਰਹੇ ਨੇ, ਪ੍ਰਾਣ ਦਿੱਤੇ ਹੋਏ ਨੇ, ਉਹਨੂੰ ਭੁਲਾਉਣਾ ਨਹੀਂ, ਉਹਨੂੰ ਯਾਦ ਰੱਖਣਾ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਚਨ ਆਉਂਦਾ ਹੈ, ਸਾਚ ਨਾਮ ਮੇਰਾ ਮਨ ਲਾਗਾ, ਲੋਗਨ ਸਿਉ ਮੇਰਾ ਠਾਠਾ ਬਾਗਾ। ਸਤਿਗੁਰੂ ਕਿਰਪਾ ਕਰਦੇ ਨੇ ਕਿ ਮੇਰਾ ਮਨ ਜਿਹੜਾ ਉਹ ਪਰਮੇਸ਼ਰ ਦੇ ਨਾਮ ਨਾਲ ਜੁੜਿਆ ਹੋਇਆ ਹੈ। ਲੋਕਾਂ ਨਾਲ ਤਾਂ ਮੈਂ ਓਨੀ ਕੁ ਗੱਲ ਕਰਦਾ ਜਿਹੜੀ ਕਿ ਬਹੁਤ ਜ਼ਰੂਰੀ ਹੁੰਦੀ ਹੈ, ਬਾਕੀ ਲੋੜ ਹੀ ਕੋਈ ਨਹੀਂ। ਲੋਕਾਂ ਨਾਲ ਗੱਲਾਂ ਕਰਕੇ ਸਮਾਂ ਲਗਾਉਣ ਦੀ ਲੋੜ ਹੀ ਨਹੀਂ ਹੈ, ਬਹੁਤ ਕੋਈ ਜ਼ਰੂਰੀ ਗੱਲ ਹੁੰਦੀ ਹੈ ਕਰ ਲਈਦੀ ਹੈ। ਇੰਨਾ ਕੁ ਮਿਲਵਰਤਨ ਹੈ ਸੰਸਾਰ ਵਿੱਚ ਤਾਂ, ਕਿਉਂਕਿ ਆਮ ਦੁਨੀਆ ਦਾ ਇਹ ਹੈ ਜਦੋਂ ਕੋਈ ਲੋੜ ਪੈਂਦੀ ਹੈ ਨਾ ਉਦੋਂ ਯਾਦ ਕਰਦੇ ਨੇ, ਤੇ ਜਦੋਂ ਆਪਣਾ ਕੰਮ ਨਿਕਲ ਗਿਆ, ਰੁਕਿਆ ਕੰਮ ਹੋ ਗਿਆ, ਫਿਰ ਭੁਲਾ ਦਿੰਦੇ।
ਭਗਤ ਕਬੀਰ ਸਾਹਿਬ ਜੀ ਦੇ ਬਚਨ ਹਨ, ਕਬੀਰ ਕਾਮ ਪਰੇ ਹਰ ਸਿਮਰੀਐ, ਐਸਾ ਸਿਮਰੋ ਨਿਤ। ਅਮਰਾਪੁਰ ਵਾਸਾ ਕਰੋ, ਹਰ ਗਿਆ ਬਹੋਰੈ ਬਿਤ। ਕਹਿੰਦੇ ਨੇ ਭਗਤ ਕਬੀਰ ਸਾਹਿਬ ਕਹਿੰਦੇ ਨੇ, ਜਦੋਂ ਕੋਈ ਗਰਜ ਹੁੰਦੀ ਹੈ ਨਾ, ਲੋੜ ਪੈਂਦੀ ਹੈ, ਉਦੋਂ ਜਿਹੜੀ ਖਿੱਚ ਨਾਲ ਰੱਬ ਨੂੰ ਯਾਦ ਕਰੀਦਾ ਬੰਦਿਆ, ਸਦਾ ਹੀ ਉਹਨੂੰ ਯਾਦ ਕਰ। ਜਿਹੜੇ ਤੇਰੇ ਸ਼ੁਭ ਗੁਣ, ਸ਼ੁਭ ਗੁਣਾਂ ਰੂਪੀ ਧਨ ਗਵਾਚ ਗਿਆ ਨਾ, ਪ੍ਰਮਾਤਮਾ ਦਾ ਸਿਮਰਨ ਕਰਕੇ ਉਹਨੂੰ ਫਿਰ ਪ੍ਰਾਪਤ ਕਰ ਲੈ। ਹਰ ਗਿਆ ਬਹੋਰੈ ਬਿੱਤ, ਬਿੱਤ ਤੋਂ ਭਾਵ ਧਨ। ਕਿਹੜਾ ਧਨ? ਜਿਹੜੇ ਚੰਗੇ ਗੁਣ, ਸ਼ੁਭ ਗੁਣ। ਕਹਿੰਦੇ ਨੇ ਜੇ ਉਹ ਸ਼ੁਭ ਗੁਣਾਂ ਨੂੰ ਪ੍ਰਾਪਤ ਕਰ ਲੇਗਾ ਤਾਂ ਫਿਰ ਗੁਰਪੁਰੀ ਵਿੱਚ ਵਾਸਾ ਹੋਏਗਾ। ਅਮਰਾਪੁਰ ਵਾਸਾ ਕਰੋ, ਹਰ ਗਿਆ ਬਹੋਰੈ ਬਿੱਤ। ਧੰਨ ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ ਕਿ ਤੋੜਨ ਜਿਹੜਾ ਪਾਪ ਕੋਈ ਨਹੀਂ, ਜੋੜਨ ਜਿਹੜਾ ਪੁੰਨ ਕੋਈ। ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਵੀ ਇਹ ਬਚਨ ਕਰਦੇ ਸਨ। ਗੁਰੂਆਂ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਸੰਗਤ ਮਹਾਂਪੁਰਖਾਂ ਦੀ ਜਿਹੜੇ ਆਪ ਜੁੜੇ ਆ, ਦੂਜਿਆਂ ਨੂੰ ਜੋੜਦੇ ਆ। ਜੋੜਨ ਜਿਹੜਾ ਪੁੰਨ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਹੈ, ਇੱਕ ਦਿਨ ਸੋਬਨ ਹੋਏਗੋ ਲਾਂਬੇ ਗੋਲ ਪਸਾਰ। ਹਰ ਬੰਦਾ ਜਿਹੜਾ ਇੱਥੇ ਆਇਆ ਉਹਨੇ ਤਾਂ ਜਾਣਾ ਹੀ ਹੈ, ਜਿਹੜਾ ਫੁੱਲ ਖਿੜਿਆ ਉਹਨੇ ਇੱਕ ਦਿਨ ਮੁਰਝਾਉਣਾ ਹੀ ਹੈ। ਜਿਹਨੇ ਜਨਮ ਲਿਆ ਅਵਸ਼ ਇੱਕ ਦਿਨ ਇਸ ਫਾਨੀ ਸੰਸਾਰ ਤੋਂ ਉਹਨੇ ਸਰੀਰ ਕਰਕੇ ਜਾਣਾ ਹੀ ਹੈ, ਸਰੀਰ ਨਾਲ ਨਹੀਂ ਜਾਣਾ, ਛੱਡ ਕੇ ਜਾਣਾ ਹੈ। ਤੇ ਇੱਕ ਦਿਨ ਇਹੋ ਜਿਹੀ ਨੀਂਦ ਬੰਦਾ ਸੌਂਦਾ, ਲਾਂਬੇ ਗੋਲ ਪਸਾਰ, ਬੇਫਿਕਰ ਹੋ ਕੇ ਕਿ ਹੁਣ ਆ ਆਖਰੀ ਨੀਂਦ ਹੈ, ਹੁਣ ਨਹੀਂ ਉੱਠਣਾ ਇਸ ਜਨਮ ਦੀ। ਉਵੇਂ ਤਾਂ ਜਿਹੜਾ ਆਤਮਾ ਦੀ ਗੱਲ ਹੈ ਉਹ ਜੀਵਨ ਤਾਂ ਚੱਲਦਾ ਰਹਿੰਦਾ ਹੈ, ਪਰਮਾਤਮਾ ਵਿੱਚ ਤਾਂ ਕੋਈ ਟਾਵਾਂ ਹੀ ਜਾਂ ਭੇਦ ਹੁੰਦਾ ਹੈ। ਕੋਟਨ ਮੈਂ ਨਾਨਕ ਕੋ, ਕਰੋੜਾਂ ਚੋਂ ਕੋਈ ਇੱਕ ਹੀ ਹੈ ਜਿਹੜਾ ਪਰਮੇਸ਼ਰ ਚ ਲੀਨ ਹੋ ਜਾਂਦਾ ਹੈ, ਭੇਦ ਹੋ ਜਾਂਦਾ ਹੈ, ਬਹੁਤ ਵੱਡੇ ਭਾਗਾਂ ਵਾਲਾ, ਜਿਹਦੀ ਕਮਾਈ ਗੁਰੂ ਨਾਨਕ ਦੀ ਨਜ਼ਰ ਵਿੱਚ ਪ੍ਰਵਾਨ ਹੋ ਜਾਂਦੀ, ਜਿਹਦੀ ਲਗਨ ਬਿਲਕੁਲ ਸੰਸਾਰ ਨਾਲੋਂ ਟੁੱਟ ਜਾਂਦੀ ਹੈ। ਜਿਹੜਾ ਹਰ ਥਾਈਂ ਪਰਮੇਸ਼ਰ ਨੂੰ ਵਿਆਪਕ ਮੰਨਣ ਲੱਗ ਜਾਂਦਾ ਹੈ, ਉਹ ਕਰੋੜਾਂ ਚੋਂ ਕੋਈ ਇੱਕ ਹੁੰਦਾ ਹੈ। ਅਰਦਾਸ ਸਮੇਂ ਇਹੋ ਹੀ ਅਰਦਾਸ ਕੀਤੀ ਜਾਂਦੀ ਹੈ, ਸਤਿਗੁਰੂ ਸੱਚੇ ਪਾਤਸ਼ਾਹ, ਜੀਵਨ ਕਾਲ ਦੌਰਾਨ ਜਾਣੇ ਅਣਜਾਣੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਸੋ ਅਰਦਾਸ ਕਰਨ ਵਾਲਾ ਸਿੰਘ ਇਹੋ ਹੀ ਬੇਨਤੀ ਕਰਦਾ ਹੈ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨਾ।
ਜਿਹੜਾ ਬੰਦਾ ਜ਼ਿੰਦਗੀ ਪਾਪ ਕਰਦਾ ਰਿਹਾ ਹੋਵੇ, ਉਹਦੇ ਵਾਸਤੇ ਤੇ ਬੰਦਾ ਕੋਈ ਬੋਲਦਾ ਚਾਰ ਸ਼ਬਦ ਕਹਿੰਦਾ ਵੀ ਝੂਠਾ ਜਿਹਾ ਲੱਗਦਾ, ਜੇਕਰ ਐਵੇਂ ਉਪਮਾ ਕਰੀ ਜਾ। ਜਿਹਦਾ ਜੀਵਨ ਹੀ ਉਵੇਂ ਹੋਵੇ, ਕੋਈ ਦੋ ਚਾਰ ਨਹੀਂ, ਕੇਵਲ ਪਿੰਡ ਨਹੀਂ ਇਲਾਕਾ ਜਾਣਦਾ ਹੋਵੇ, ਉਹਦੇ ਬਾਰੇ ਸੱਚਾਈ ਕਹਿੰਦੇ ਕੋਈ ਝਿਜਕ ਨਹੀਂ ਆਉਂਦੀ, ਕੋਈ ਡਰ ਨਹੀਂ ਲੱਗਦਾ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਜੇ ਸ਼ਬਦ ਕਹਿਣੇ ਆ ਵਾਕਈ ਸੱਚ ਹਨ, ਸੱਚ ਕਹਿੰਦੇ ਆ ਫਿਰ ਡਰ ਨਹੀਂ ਲੱਗਦਾ। ਕੋਈ ਝੂਠੀ ਉਪਮਾ ਕਰਨੀ ਹੋਵੇ ਜਾਂ ਕਿਸੇ ਦੁਨਿਆਵੀ ਲੋੜ ਦੇ ਖਾਤਰ ਜਾਂ ਹੋਰ ਕੋਈ ਚਾਰ ਲੋਕਾਂ ਨੂੰ ਖੁਸ਼ ਕਰਨ ਵਾਸਤੇ, ਉਹ ਗੱਲ ਹੋਰ ਹੁੰਦੀ ਹੈ। ਫਿਰ ਵੀ ਬੰਦੇ ਦੀ ਆਤਮਾ ਆਵਾਜ਼ ਦਿੰਦੀ ਹੈ, ਬੰਦੇ ਝੂਠ ਬੋਲਦਾ, ਡਰ ਰੱਬ। ਪਰ ਜੇ ਸੱਚ ਕਹਿਣਾ ਹੋਵੇ ਫਿਰ ਡਰ ਨਹੀਂ ਆਉਂਦਾ, ਫਿਰ ਝਿਜਕ ਨਹੀਂ ਆਉਂਦੀ। ਇਸ ਸੱਚਾਈ ਦੇ ਸ਼ਬਦ ਕਹਿਣ ਦਾ ਯਤਨ ਕੀਤਾ। ਦੀਨ ਦੁਨੀਆ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ। ਸੋ ਜਿਹਦੇ ਤੇ ਪ੍ਰਮਾਤਮਾ ਇੰਨੀ ਵੱਡੀ ਕਿਰਪਾ ਕਰਦਾ ਹੈ, ਉਹਨਾਂ ਦਾ ਸੰਸਾਰ ਨਾਲੋਂ ਇਹ ਲਗਾਅ ਟੁੱਟ ਜਾਂਦਾ ਹੈ, ਸੰਸਾਰ ਪੈਦਾ ਕਰਨ ਵਾਲੇ ਨਾਲੋਂ ਜੁੜ ਜਾਂਦਾ ਹੈ। ਉਹ ਇਹ ਨਹੀਂ ਵੇਖਦਾ ਕਿ ਦੁਨੀਆ ਕੀ ਆਖੇਗੀ, ਉਹ ਕਹਿੰਦਾ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਇਹ ਤੇ ਤੁਹਾਡੀ ਮਰਜ਼ੀ ਹੈ ਦੁਨੀਆ ਦੇ ਲੋਕੋ, ਮੈਨੂੰ ਚੰਗਾ ਆਖੋ ਜਾਂ ਬੁਰਾ ਆਖੋ, ਜੋ ਪਰਮਾਤਮਾ ਨੇ ਮੈਨੂੰ ਲਗਨ ਬਖਸ਼ੀ ਹੈ ਆਪਣੇ ਚਰਨਾਂ ਨਾਲ ਜੋੜਨ ਵਾਲੀ, ਮੈਨੂੰ ਲਗਨ ਤਾਂ ਹੀ ਪ੍ਰਾਪਤ ਹੋਈ ਹੈ। ਸੋ ਇੰਨੇ ਸ਼ਬਦ ਕਹਿੰਦੇ ਆ ਆਪਾਂ ਇਹ ਵਿਚਾਰਾਂ ਦੀ ਜੋ ਸੀਮਤ ਕਰਦੇ ਹਾਂ, ਸਮਾਪਤੀ ਕਰਦੇ ਹਾਂ। ਆਨੰਦ ਸਾਹਿਬ ਦਾ ਕੀਰਤਨ ਹੋਏਗਾ, ਉਪਰੰਤ ਅਰਦਾਸ ਹੋਵੇਗੀ। ਗੁਰੂ ਕਾ ਪ੍ਰਸਾਦ ਪਰਿਵਾਰ ਵੱਲੋਂ, ਉਹਨਾਂ ਦੇ ਸੁਪੁੱਤਰਾਂ ਵੱਲੋਂ, ਸਾਰੇ ਪਰਿਵਾਰ ਵੱਲੋਂ ਜਿਹੜੀ ਗੁਰੂ ਕੀ ਸੰਗਤ ਵਾਸਤੇ ਲੰਗਰ ਦੀ ਸੇਵਾ ਹੈ, ਫਿਰ ਲੰਗਰ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।